ਕਹਿਣਾ ਤਾਂ ਇਹ ਹੈ ਵੀ ਸਾਰੇ ਸ਼ਹਿਰ ਨੂੰ ਸਭ ਤੋਂ ਪਹਿਲਾਂ ਤਾਂ ਮੇਰੀ ਤਰਫੋਂ ਲੱਖ ਲੱਖ ਵਧਾਈਆਂ ਜੇ ਫਾਜ਼ਿਲ ਗੱਲ ਲੜਕੀ ਨੇ ਨਾਮ ਰੋਸ਼ਨ ਕੀਤਾ ਪੰਜਾਬ ਦੀ ਕ੍ਰਿਕਟ ਟੀਮ ਦੀ 23 ਦੀ ਕੈਪਟਨ ਬਣੀ ਹੈ ਤੇ ਰਾਜਕੋਟ ਗਈ ਹੈ ਅੱਜ ਮੈਚ ਹੈ ਅਸੀਂ ਮਨੀਪੁਰ ਤੋਂ ਉੱਥੇ ਜਿੱਤ ਗਏ ਨੇ ਪਹਿਲਾ ਮੈਚ ਆਈ ਜੀ ਤੁਹਾਨੂੰ ਕਿੰਨੀ ਖੁਸ਼ੀ ਹੈ ਦੇਖੋ ਖੁਸ਼ੀ ਮਾਪੇ ਨੂੰ ਤਾਂ ਹੁੰਦੀ ਜਦੋਂ ਕੋਈ ਬੱਚਾ ਨਾਮ ਰੋਸ਼ਨ ਕਰਦਾ ਇੰਨੀ ਬੜੀ ਉਪਲਬਧੀ ਹੋਈ ਹੈ ਕੈਪਟਨ ਬਣੀ ਪੰਜਾਬ ਦੀ ਖੁਸ਼ੀ ਤਾਂ ਬਹੁਤ ਹੈਗੀ ਹੈ ਅੱਛਾ ਇਹਦੇ ਪਿੱਛੇ ਜਿਹੜੀ ਮਿਹਨਤ ਕੀਤੀ ਗਈ ਹੈ ਉਹ ਬੱਚੇ ਵੱਲੋਂ ਕੀਤੀ ਗਈ ਪਰਿਵਾਰ ਵੱਲੋਂ ਕਿਸ ਤਰ੍ਹਾਂ ਦਾ ਜਿਹੜਾ ਸਹਿਯੋਗ ਰਿਹਾ ਦੇਖੋ ਮੇਰੇ ਵੱਲੋਂ ਤਾਂ ਪੂਰਾ ਸਹਿਯੋਗ ਸੀ ਜੇ ਸਕਸੈਨਾ ਜੀ ਹੈਗੇ ਆਪਣੇ ਫਾਦਰ ਜੀ ਦੇ ਕੋਚ ਸੀ ਉਹ ਕੋਚਿੰਗ ਦਿੰਦੇ ਸੀ ਇਸੇ ਬੱਚਿਆਂ ਨੂੰ ਗੁਰੂ ਨਾਨਕ ਸਿੰਘ ਕੰਨੇ ਪਾਠਸ਼ਾਲਾ ਲੱਗੇ ਤੇ ਜਦੋਂ ਮੈਂ ਉੱਥੇ ਜਾਂਦਾ ਸੀ ਮੇਰੀ ਕੁੜੀਆਂ ਨੂੰ ਖੇਡਣ ਦਾ ਸ਼ੌਕ ਸੀ ਦੇਖਦੀ ਸੀ ਖੇਡਦੇ ਨੂੰ ਤੇ ਸਕਸੈਨਾ ਸਾਹਿਬ ਨੇ ਉਹਨਾਂ ਦੇ ਸਲਾਈਨ ਤੇ ਪਾਇਆ ਅਸੀਂ ਉਹਨਾਂ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ ਅੱਛਾ ਜੀ ਆ ਬਾਕੀ ਦੇ ਪੇਰੈਂਟਸ ਨੂੰ ਕੋਈ ਮੈਸੇਜ ਦੇਣਾ ਚਾਹੋਗੇ ਹਾਂ ਮੈਂ ਤਾਂ ਕਹਿਣਾ ਵੀ ਬੇਟੀ ਖੜਾਓ ਬੇਟੀ ਖੜਾਓ ਕੋਈ ਦਿੱਕਤ ਨਹੀਂ ਅੱਜਕੱਲ ਤਾਂ ਬੇਟੀਆਂ ਦੇਖੋ ਕਿ ਨੀ ਬੇਟੀਆਂ ਨੂੰ ਨਾ ਰੋਸ਼ਨ ਕਿੱਪੈਂ ਚੰਦੇ ਨੇ ਵੀ ਧੀਆ ਵੀ ਇਹ ਜਿਹੜੀਆਂ ਮੁੰਡਿਆਂ ਤੋਂ ਕੱਟ ਨਹੀਂ ਹੁੰਦੀਆਂ ਨਹੀਂ ਹੈਗੀ ਅੱਜ ਮਾਨ ਮਹਿਸੂਸ ਹੋ ਰਿਹਾ ਹਾਂ ਬਿਲਕੁਲ ਬਿਲਕੁਲ ਮੈਂ ਤੁਸੀਂ ਦੇਖੋਗੇ ਫੋਟੋਆਂ ਦੀ ਵੇਖ ਲੋ ਮੁੰਡਾ ਹੀ ਇਹ ਸਾਰਾ ਸੋਹੂ ਕੀ ਮੁੰਡੇ ਵਾਲੇ ਰੱਖਦੀ ਹੋ ਅੱਤੀ ਬੁਲਟ ਵੀ ਚਲਾਨਦੀ ਹੈ ਗੱਡੀ ਚਲਾਨਦੀ ਅਰੇ ਕਿੰਨੇ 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 ਸਾਲਾਂ ਦੀ ਹੁੰਦੀ ਸੀ ਜਦੋਂ ਤੁਹਾਡੀ ਬੇਟੀ ਆਏ ক্রিকেট ਖੇਡਣ ਲੱਗ ਗਈ ਸੀ ਉਹਦੋਂ ਹੈਗੀ ਸੀ 17 17 ਸਾਲ ਅ ਇਹ ਉਹ ਬਸੂ ਤੋਂ ਉਸੇ ਲਾਈਨ ਤੇ ਰਹੇਗੀ ਕਰ ਹਾਂ ਰਾਸ਼ਟਰੀ ਚੈਂਪੀਅਨ ਬਣੀ ਹੈ 68ਵੀਂ ਐਸਏਜੀ ਖੇਡੋ ਹੀ ਹੈ ਪੰਜਾਬ ਰਾਸ਼ਟਰੀ ਪੱਧਰ ਤੇ ਹਾਂ ਉਹਨੂੰ 골ਡ ਮੈਡਲ ਜਿੱਤ ਕੇ ਆਈ ਆਪਣੀ ਕੁੜੀਆ ਜੋ ਸ਼ਹਿਰ ਚਾਹ ਰਾਉਂਡ ਵੀ ਕਰ ਦੇ ਦਿੱਤਾ ਤੇ ਪਰਿਵਾਰ ਦੇ ਵਿੱਚ ਕੋਈ ਪਹਿਲਾਂ ਕਦੇ ਕੋਈ ਇਸ ਤਰ੍ਹਾਂ ਇਹ ਸਾਡੇ ਪਰਿਵਾਰ ਚ ਤਾਂ ਨਹੀਂ ਕਿਕਰਟਮੈਨ ਹੋਵੇ ਮੈਂ ਸਪੋਰਟਸਮੈਨ ਤਾਂ ਨਹੀਂ ਮੈਂ ਕ੍ਰਿਕਟ ਤਾਂ ਮੈਂ ਵੀ ਬਾਦੂ ਖੇਡਿਆ ਪਰ ਥਿੰ ਲੋਕਾਂ ਲਈ ਖੇਡਦੇ ਰਹਿੰਦੇ ਸੀ ਫਾਜ਼ਿਲਗਾ ਲੈਵਲ ਦੇ ਹਾਂਜੀ ਹਾਂਜੀ ਮੇਰਾ ਨਾਮ ਦਿਪਕਰ ਦਾਸਿਆ ਬੱਲੇ ਨੂੰ ਉਡਾਈਏ ਕਿ ਮੇਰੇ ਬੱਚਾ ਨੇ ਸਾਡੀ ਪਟਿਆਲੇ ਨੇ ਪੂਰੇ ਖਾਲੀ ਦਾ ਹਿੰਦੁਸਤਾਨ ਦੇ ਆਰਨ ਆਰੋਜਨ ਦਿੱਤਾ ਨਾਲ ਬਾਜਰ ਬਾਜੀ ਜੇ ਜੜਾ ਕੀਤਾ ਜਿਹੜੇ ਪੰਜਾਬ ਦੇ ਲੇਡੀਜ਼ ਟੀਮ ਦੇ ਪੰਜਾਬ ਪਰ ਸੋਰੀ ক্রিকেট ਟੀਮ ਦੇ ਕੈਪਟਨ ਮੰਨਨੇ ਜੀ ਠੀਕ ਹੈ ਜੀ ਉਹਨਾਂ ਦਾ ਜਦੋਂ ਵੀ ਬਾਜਰ ਆਇਆ ਬੜੇ ਟਮਟਮ ਨਾਲ ਸੱਦੇ ਸੋਗ ਨਾਲ ਸਵਾਗਤ ਕੀਤਾ ਜਾਇਆ ਜੀ ਐਸੇ ਕਰਕੇ ਕਹਿੰਦੇ ਧੀਾਂ ਦੇ ਮਾਨ ਕਰਦੇ ਨੇ ਲੋਕ ਬਿਲਕੁਲ ਬੇਟੀ ਪੜਾਓ ਬੇਟੀ ਪੜਾਓ ਜਨਦਾਈਏ ਵੀ ਸਾਰੇ ਸ਼ਹਿਰ ਨੂੰ ਸਭ ਤੋਂ ਪਹਿਲਾਂ ਦਾ ਮੇਰੀ ਤਰਫੋਂ ਲੱਖ ਲੱਖ ਵਧਾਈ ਹੈ ਜੇ ਫਾਜ਼ਿਲ ਗੜਾ ਲੜਕੀ ਨੇ ਨਾਰੋਸ਼ਨ ਕੀਤਾ ਪੰਜਾਬ ਦੀ ਕ੍ਰਿਕਟ ਟੀਮ ਦੀ 23ਵੀਂ ਕੈਪਟਨ ਬਣੀ ਹੈ ਤੇ ਰਾਜਪੂਤ ਦੇ ਜੀ ਅੱਜ ਮੈਚ ਹੈ ਗੈਸਿਮਾਨੀਪੁਰ ਤੋਂ ਤੇ ਜਿੱਤ ਕੇ ਨਿਕਲੇ ਮੈਚਾਂ ਜੀ ਤੁਹਾਨੂੰ ਕਿੰਨੀ ਖੁਸ਼ੀ ਹੈ ਦੇਖੋ ਤੁਸੀਂ ਮਾਪੇ ਉਹਨੂੰ ਸੰਦੀ ਜਦੋਂ ਕੋਈ ਬੱਚਾ ਨਾਰੋਸ਼ਨ ਕਰਦਾ ਇੰਨੀ ਵੱਡੀ ਉਪਲਬਧੀ ਹੋਈ ਹੈ ਕੈਪਟਨ ਬਣੀ ਪੰਜਾਬ ਦੀ ਖੁਸ਼ੀ ਤਾਂ ਬਹੁਤ ਹੈਗੀ ਹੈ ਅੱਛਾ ਇਹਦੇ ਪਿੱਛੇ ਜਿਹੜੀ ਮਿਹਨਤ ਕੀਤੀ ਗਈ ਹੈ ਉਹ ਬੱਚੇ ਵੱਲੋਂ ਕੀਤੀ ਗਈ ਪਰਿਵਾਰ ਵੱਲੋਂ ਕਿਸ ਤਰ੍ਹਾਂ ਦਾ ਜਿਹੜਾ ਸਹਿਯੋਗ ਰਿਹਾ ਦੇਖੋ ਮੇਰੇ ਵੱਲੋਂ ਤਾਂ ਪੂਰਾ ਸਹਿਯੋਗ ਸੀ ਜੇ ਸਕਸੈਨਾ ਜੀ ਹੈਗੇ ਆਪਣੇ ਫਾਜ਼ਿਲ ਦਾ ਕੋਚ ਸੀ ਉਹ ਕੋਚਿੰਗ ਦਿੰਦੇ ਸੀ ਤੇ ਬੱਚਿਆਂ ਨੂੰ ਗੁਰੂ ਨਾਨਕ ਸਿੰਘ ਕੰਨੇ ਪਾਠਸ਼ਾਲਾ ਲੱਗੇ ਤੇ ਜਦੋਂ ਮੈਂ ਉੱਥੇ ਜਾਂਦਾ ਸੀ ਮੇਰੀ ਕੁੜੀਆਂ ਨੂੰ ਖੇਡਣ ਦਾ ਸ਼ੌਕ ਸੀ ਦੇਖਦੀ ਸੀ ਖੇਡ ਜਾਨੂੰ ਤੇ ਸਕਸੈਨਾ ਸਾਹਿਬ ਨੇ ਉਹਨੂੰ ਇਸ ਲਾਈਨ ਤੇ ਪਾਇਆ ਅਸੀਂ ਉਹਨਾਂ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ ਅੱਛਾ ਜੀ ਤਾ ਬਾਕੀ ਦੇ ਪੇਰੈਂਟਸ ਨੂੰ ਕੋਈ ਮੈਸੇਜ ਦੇਣਾ ਚਾਹੋਗੇ ਹਾਂ ਮੈਂ ਤਾਂ ਕਹਿਣਾ ਵੀ ਬੇਟੀ ਪੜਾਓ ਬੇਟੀ ਖੜਾਓ ਕੋਈ ਦਿੱਕਤ ਨਹੀਂ ਅੱਜਕੱਲ ਤਾਂ ਬੇਟੀਆਂ ਦੇਖੋ ਕਿ ਨੀ ਬੇਟੀਆਂ ਨਾ ਰੋਸ਼ਨ ਕਿੰਨੇ ਕਹਿੰਦੇ ਨੇ ਵੀ ਧੀਆਂ ਵੀ ਇਹ ਜਿਹੜੀਆਂ ਮੁੰਡਿਆਂ ਤੋਂ ਘੱਟ ਨਹੀਂ ਹੁੰਦੀਆਂ ਨਹੀਂ ਹੈਗੀ ਅੱਜ ਮਾਨ ਮਹਿਸੂਸ ਹੋ ਰਿਹਾ ਹਾਂ ਬਿਲਕੁਲ ਬਿਲਕੁਲ ਮੈਂ ਤੁਸੀਂ ਦੇਖੋਗੇ ਫੋਟੋਆਂ ਦੀ ਵੇਖ ਲਓ ਮੁੰਡਾ ਹੀ ਇਹ ਸਾਰਾ ਸ਼ੌਕੀ ਮੁੰਡੇ ਵਾਲੇ ਰੱਖਦੇ ਹੋ ਅੱਜ ਹੀ ਗੱਲਟ ਵੀ ਚਲਾਨਦੀ ਹੈ ਗੱਡੀ ਚਲਾਨਦੀ ਅਰੇ ਕਿੰਨੇ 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 ਸਾਲਾਂ ਦੀ ਹੈਗੀ ਸੀ ਜਦੋਂ ਤੁਹਾਡੀ ਬੇਟੀਆ ক্রিকেট ਖੇਡਣ ਲੱਗ ਗਈ ਸੀ ਉਦੋਂ ਹੈਗੀ ਸੀ 17 17 ਸਾਲ ਦੀ ਤੇ ਉਹ ਬਸੂ ਤੋਂ ਉਸੇ ਲਾਈਨ ਤੇ ਰਹੇਗੀ ਪਰ ਹੂੰ ਰਾਸ਼ਟਰੀ ਚੈਂਪੀਅਨ ਬਣੀ ਹੈ ਤਰੇਟ ਵੀ ਐਸਏਜੀ ਖੇਡ ਲਹੀਏ ਪੰਜਾਬ ਰਾਸ਼ਟਰੀ ਪੱਧਰ ਤੇ ਹੂੰ ਉਦੋਂ 골ਡ ਮੈਡਲ ਜਿੱਤ ਕੇ ਆਈ ਆਪਣੀ ਕੁੜੀਆ ਉਹ ਸ਼ੇਰ ਚਾਹ ਰਾਉਂਡ ਵੀ ਕਰਦੇ ਕਰਦਾ ਤੇ ਪਰਿਵਾਰ ਦੇ ਵਿੱਚ ਕੋਈ ਪਹਿਲਾਂ ਕਦੇ ਕੋਈ ਇਸ ਤਰ੍ਹਾਂ ਇਹ ਸਾਡੇ ਪਰਿਵਾਰ ਚ ਤਾਂ ਨਹੀਂ క్రికెਟ ਮੈਨ ਹੋਵੇ ਮੈਂ ਸਪੋਰਟਸਮੈਨ ਤਾਂ ਨਹੀਂ ਮੈਂ క్రికెਟ ਤਾਂ ਮੈਂ ਵੀ ਬਾਤੂ ਖੇਡਿਆ ਪਰ ਥਿਲ ਲੋਕ ਲਈ ਖੇਡਦੇ ਰਹਿੰਦੇ ਸੀ ਫਾਜ਼ਿਲ ਗਾਲੇਵਲ ਦੇ ਹਾਂਜੀ ਹਾਂਜੀ ਤੁਹਾਡਾ ਨਾਮ ਦਿਪਕਰ ਦਾਸਿਆ ਬਦਲੀ ਨਾਲਾਈ ਜੀ ਮੇਰੇ ਰਕੇ ਭਰਾ ਨਹੀਂ ਇਹ ਪਟੇਨਾ ਪੂਰੇ ਭਾਰਤ ਦਾ ਹਿੰਦੁਸਤਾਨ ਦੇ ਆਰਨਾਰੋ ਜੁਗਤ ਨਾਲ ਬਾਜਰਨਾ ਜੀ ਨੇ ਇਹਦਾ ਕੀਤਾ ਜਿਹੜੇ ਪੰਜਾਬ ਦੇ ਲੇਡੀਜ਼ ਟੀਮ ਦੇ ਪੰਜਾਬ ਪਰ ਸੋਰੀ ক্রিকেট ਟੀਮ ਦੇ ਕੈਪਟਨ ਬਣਨੇ ਦੀ ਠੀਕ ਹੈ ਜੀ ਉਹਨਾਂ ਦਾ ਜਦੋਂ ਵੀ ਬਾਜਰਕ ਆਇਆ ਬੜੇ ਤੁਮਟਾਮ ਨਾਲ ਸੱਜ ਦੇ ਹੋਗ ਨਾਲ ਸਵਾਗਤ ਕੀਤਾ ਜਾਇਆ ਜੀ ਐਸੇ ਕਰਕੇ ਕਹਿੰਦੇ ਧੀਾਂ ਦੇ ਮਾਨ ਕਰਦੇ ਨੇ ਲੋਕ ਬਿਲਕੁਲ ਬੇਟੀ ਪੜਾਓ ਬੇਟੀ ਵੜਾਓ